ਮੈਂ
ਸਰ, ਯਾਰ ਪਿੱਛੇ ਆ ਜਾਣਾ ਯਾਰ, ਪਿੱਛੇ ਆ ਕੇ ਬਣਾ ਦੂੰ।
ਤੁਹਾਡੀ ਨਹੀਂ ਜ਼ਰੂਰੀ, ਜ਼ਰੂਰੀ ਉਹਦੀ ਏ। ਇੱਧਰ ਕਰਾਓ ਸਰ, ਸਰ ਪਹਿਲਾਂ ਉੱਧਰ ਕਰਾ ਲੈਂਦੇ ਬਾਅਦ 'ਚ।
ਸਰ, ਥੋੜਾ ਥੋੜਾ ਪਿੱਛੇ ਹੋ ਜਾਓ ਸਰ।
ਬਾਜਵਾ ਸਾਹਿਬ, ਰੱਖੋ ਹੱਥ ਫਾਈਲ ਤੇ ਹੱਥ ਰੱਖੋ ਮੈਂ।
ਠੀਕ ਹੈ ਸਰ।
ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਮੈਨੂੰ ਐਜ਼ ਅ ਕੈਂਡੀਡੇਟ ਵਜੋਂ ਪੇਪਰਸ ਨੋਮੀਨੇਟ ਫਾਈਲ ਕੀਤੇ ਹੈਗੇ ਆ ਤੇ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਤੇ ਤਰਨਤਾਰਨ ਸ਼ਹਿਰੀ ਵਾਸੀਆਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਔਰ ਸਭ ਤੋਂ ਪਹਿਲੇ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਕਾਂਗਰਸ ਦੇ ਸਾਡੇ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਪ੍ਰਤਾਪ ਬਾਜਵਾ ਜੀ, ਸਾਬਕਾ ਸੀਐਮ ਸਾਡੇ ਚੰਨੀ ਸਾਹਿਬ, ਸਰਕਾਰੀਆ ਸਾਹਿਬ ਜੋ ਇੰਚਾਰਜ ਨੇ ਹਲਕੇ ਦੇ, ਬਘੇਲ ਸਾਹਿਬ, ਹਾਂ ਸਾਰਿਆਂ ਦਾ ਦਿਲੋਂ, ਇੰਟਾਇਰ ਜਿਹੜੀ ਸਾਡੇ ਐਮਐਲਏਜ਼ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।
ਕੀ ਮੁਕਾਬਲਾ ਲੱਗਦਾ ਕਿਸੇ ਨਾਲ?
ਕਿੰਨੀ ਮਿਹਨਤ ਕਰਨੀ ਪਏਗੀ ਤੁਹਾਨੂੰ, ਕਿਉਂਕਿ ਇਸ ਤੋਂ ਪਹਿਲਾਂ ਲੋਕ ਕਹਿ ਰਹੇ ਨੇ ਕਿ ਬੁਰਜ ਸਾਹਿਬ ਨੂੰ ਘੱਟ ਹੀ ਦੇਖਿਆ, ਫਿਲਹਾਲ ਇਹ ਸੁਣਨ ਨੂੰ ਮਿਲਿਆ ਸਾਨੂੰ।
ਇਹ ਜੀ ਮੈਂ ਕਿਹਾ ਤੁਹਾਡੇ ਤੋਂ ਹੀ ਸੁਣਿਆ, ਮੈਂ ਤਾਂ ਹਲਕੇ ਦਾ ਹੀ ਰਹਿਣ ਵਾਲਾ ਹੈਗਾ, ਮੇਰੇ ਪਿੰਡ ਇੱਥੇ ਹੈਗਾ, ਮੈਂ ਇੱਥੇ ਹੀ ਤਾਂ ਜੰਮਪਲ ਹੈਗਾ। ਬਾਕੀ ਕੈਂਡੀਡੇਟਸ ਤਾਂ ਆਏ ਬਾਹਰੋਂ ਹੈਗੇ ਆ, ਜਿਹੜੇ ਇੱਥੇ ਦੇ ਨਾ ਜੰਮਪਲ ਹੈਗੇ ਨਾ ਇੱਥੇ ਰਹੇ ਹੈਗੇ।
ਕਿੰਨੀ ਮਿਹਨਤ ਕੀਤੀ ਜਾਏਗੀ ਜਾਂ ਤਿਆਰੀ ਕਿਹੋ ਜਿਹੀ ਰਹਿਣ ਵਾਲੀ ਹੈ?
ਦੇਖੋ ਜੀ, ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਊਗੀ, ਮਿਹਨਤ ਅਸੀਂ ਪੂਰੀ ਕਰਾਂਗੇ। ਹਰ ਇੱਕ ਬੰਦੇ ਦੇ ਅੱਗੇ ਹੱਥ ਜੋੜ ਕੇ ਆਪਣੀ ਝੋਲੀ ਅੱਡ ਕੇ ਵੋਟ ਮੰਗਦੇ ਆ ਸਾਰਿਆਂ ਕੋਲੋਂ ਔਰ ਸਾਰਿਆਂ ਦਾ ਸਮਰਥਨ ਮੰਗਦੇ ਆ।
ਤੇ ਮੁੱਦਾ ਕੀ ਰਹੇਗਾ ਜੀ ਇਹਦਾ?
ਮੇਨ ਮੁੱਦਾ ਲਾਅ ਐਂਡ ਆਰਡਰ ਦਾ ਜੀ, ਗੈਂਗਸਟਰਿਜ਼ਮ ਨੂੰ ਖਤਮ ਕਰਨ ਦਾ ਜੀ ਤੇ ਡਰੱਗਸ ਦਾ, ਇਹੀ ਮੇਨ ਮੁੱਦੇ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਤੇ ਵੋਟਾਂ ਵਾਸਤੇ ਆਪਣੀ ਝੋਲੀ ਅੱਡ ਕੇ ਉਹਨਾਂ ਤੋਂ ਵੋਟ ਮੰਗ ਰਹੇ ਹਾਂ।
Thank you.
ਮਿਹਰਬਾਨੀ।
ਦੇਖੋ, ਅੱਜ ਦੇ ਇਸ ਚੁਣਾਵ ਦੀ ਅਸੀਂ ਕਰਨ ਬੁਰਜ ਜੀ ਦੇ ਕਾਗਜ਼ ਭਰਾਉਣ ਵਾਸਤੇ ਆਏ ਹਾਂ, ਜਿਹਦੇ ਵਿੱਚ ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ। ਭੂਪੇਸ਼ ਬਘੇਲ ਜੀ ਦੇ ਨਾਲ ਚੰਨੀ ਸਾਹਿਬ, ਸਾਡੇ ਬਾਜਵਾ ਸਾਹਿਬ ਤੇ ਤਮਾਮ ਲੋਕਲ ਸਾਥੀਗਣ ਪਹੁੰਚੇ ਹੈ। ਸੋ ਬਹੁਤ ਭਰਵਾਂ ਜਿਹੜਾ ਹੈਗਾ ਉਤਸ਼ਾਹ ਮਿਲਿਆ ਲੋਕਾਂ ਦਾ, ਜਿਸ ਪ੍ਰਕਾਰ ਦਾ ਹੁੰਗਾਰਾ ਸੀ ਔਰ ਲੋਕਾਂ ਦੇ ਦੁਕਾਨਾਂ 'ਚ ਖੜਿਆਂ ਦੇ ਚਿਹਰੇ ਇਹ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ, ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ ਹੈ। ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ। ਦੂਜੀ ਗੱਲ, ਅੱਜ ਦੇ ਇਸ ਚੁਣਾਵ ਦੇ ਇੱਕ ਸੁਨੇਹਾ ਹੈ। ਹੁਣ ਉਮੀਦਵਾਰ ਹੈ 4-5, ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ ਪਾਉਣਾ।
ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ, ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ। ਇੱਕ ਤਾਂ ਉਹ ਉਮੀਦਵਾਰ ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਦੇ। ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਹੈ। ਇਹ ਲੋਕਾਂ ਨੇ ਦੇਖਣਾ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ, ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ? ਹਾਲਾਤ ਉਹ ਮਾੜੇ ਹਾਲਾਤ ਤਰਨ ਤਾਰਨ ਵਾਲੇ ਲੋਕਾਂ ਨੇ ਵੇਖੇ ਵੇ। ਸੋ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ, ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਕਨਸਟੀਟਿਊਸ਼ਨ ਆਫ ਇੰਡੀਆ, ਬਾਬਾ ਸਾਹਿਬ ਅੰਬੇਦਕਰ, ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਤਿਰੰਗਾ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ, ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ ਹੈ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ, ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ। ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਔਰ ਇਹ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿੱਠਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ, ਇੱਕ ਸ਼ਰੀਫ ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨ ਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ, ਇੱਥੋਂ ਦੇ ਇਸ ਜ਼ਿਲ੍ਹੇ ਦੇ। ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ, ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ, ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ। ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ ਹੈ, ਮੁੜ ਵਾਪਸ ਆ ਰਹੀ ਹੈ। ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ ਕਰਮਚਾਰੀ, ਮੁਲਾਜ਼ਮ। ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ, ਪੰਜਾਬ ਡੁੱਬਦਾ ਜਾ ਰਿਹਾ ਹੈ। ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ। ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਇਹ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ।
ਰਾਜਾ ਜੀ, ਇਹਨੂੰ 27
ਜਿਹੜੀ ਗੱਲ ਹੈ ਉਹਦੇ 'ਚ ਇਹ ਹੈ ਕਿ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਸੱਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੁਣਾਵ ਜਿੱਤ ਲਏ ਆ, ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਆ ਬਾਈ ਇਲੈਕਸ਼ਨ ਬਰਨਾਲਾ ਦਾ।
ਇਹਨੂੰ ਇਸ ਤਰ੍ਹਾਂ ਨਹੀਂ, ਪਰ ਹਾਂ, ਇੱਥੋਂ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ।
ਯਾਨੀ ਨਬਜ਼ ਜਿਹੜੀ ਲੋਕਾਂ ਦੀ ਉਹ?
ਯੈਸ, 100%। ਲੋਕ ਅੱਕ ਗਏ ਯਾਰ, ਕਦੇ ਉਸ ਪਾਰਟੀ 'ਚ, ਕਦੇ ਮੈਂ ਤੱਕੜੀ 'ਚ ਆ ਗਿਆ, ਹੁਣ ਮੈਂ ਝਾੜੂ 'ਚ ਆ ਗਿਆ। ਯਾਰ, ਇਹ ਕੋਈ ਗੱਲ ਹੈ? ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਪਈਆਂ ਜਿਹੜੇ ਗੋਲੀ ਮਾਰਦੇ ਨੇ। ਲੋਕ ਅੱਕ ਗਏ ਨੇ। ਮੈਨੂੰ ਤੁਸੀਂ ਜਿਤਾਇਆ ਹੈ, ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ, ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ, ਲੱਭਾਂ ਹੀ ਨਾ, ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ? ਇਲਾਕੇ ਲੋਕ ਸਮਝਦਾਰ ਨੇ। ਲੋਕ ਚਾਹੁੰਦੇ ਨੇ ਇਲਾਕੇ ਦੀ ਤਰੱਕੀ ਕੌਣ ਕਰਾਏਗਾ? ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ 'ਚ ਘੁੰਮੇਗਾ। ਜੇ ਕੋਈ ਗਲੀਆਂ 'ਚ ਹੀ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ? ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜੁਝਾਰੂ ਲੋਕ ਨੇ, ਲੜਾਕੇ ਲੋਕ ਨੇ, ਅਣਖ ਔਰ ਗੈਰਤਮੰਦ ਲੋਕ, ਉਹ ਜ਼ਰੂਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਫੈਸਲਾ ਲੈਣਗੇ।
Thank you.